ਮਾਮਲੇ ਤੇ ਕਵਿਤਾ ਤਿਆਰ ਕੀਤੀ ਹੋਈ ਹੈ, ਉਹ ਆਪਣੇ ਨਾਂ ਇੱਥੇ ਆ ਕੇ ਲਿਖਾਉਣ, ਤਾਂ ਕਿ ਅਸੀਂ ਜਿਹੜਾ ਮੁਕਾਬਲਾ ਹੈ, ਜਿਹੜਾ ਪੰਦਰਾਂ ਵੀਹ ਮਿੰਟ ਚੱਲੇਗਾ ਪੰਜਾਬੀ ਬੋਲੀ ਦੇ ਸੰਬੰਧ ਵਿੱਚ ਬੀਬੀਆਂ ਕਵਿਤਾਵਾਂ ਦਾ।
ਅਕਾਲ, ਮੇਰਾ ਨਾਮ ਵਿਧੀ ਹੈ। ਮੈਂ ਰਾਮਗੜ੍ਹੀਆ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ। ਅੱਜ ਮੈਂ ਪੰਜਾਬੀ ਮਾਂ ਬੋਲੀ ਦੇ ਵਿਸ਼ੇ ਵਿੱਚ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਜਿਨ੍ਹਾਂ ਅੱਖਰਾਂ ਨਾਲ ਬਾਬਾ ਲਿਖਦਾ, ਉਸਦੇ ਨਾਲ ਪੋਤਾ। ਦਿਲ ਵਿੱਚ ਦੇਖ ਤੂੰ ਮਾਂ ਬੋਲੀ ਲਈ ਪਿਆਰ ਹੈ ਕਿਵੇਂ ਪਰੋਤਾ। ਰਾਜੇ ਸ਼ੀਂਹ ਮੁਕੱਦਮ ਕੁੱਤੇ ਇਹ ਗੱਲ ਸੁਣਾਵੇ, ਰਾਜੇ ਸ਼ੀਂਹ ਮੁਕੱਦਮ ਕੁੱਤੇ ਇਹੋ ਗੱਲ ਸੁਣਾਵੇ।
ਇਸ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸਰਦਾਰ ਮਲਕੀਤ ਸਿੰਘ ਲਖੋਤਰਾ ਹੋਰਾਂ ਨੂੰ ਕਿ ਮਾਤ ਭਾਸ਼ਾ ਦੇ ਮਾਮਲੇ ਤੇ ਆਪਣੇ ਵਿਚਾਰ ਦੋ ਮਿੰਟ ਲਈ ਪੇਸ਼ ਕਰਨ।
ਹੱਟੀ ਤੇ ਬੈਠਾ ਉਹ ਵੇਖੋ ਤੇਰਾ ਤੇਰਾ ਗਾਵੇ।
ਉਸ ਤੋਂ ਬਾਅਦ ਅਸੀਂ ਜਿਹੜਾ ਮੁਕਾਬਲਾ ਹੈ ਉਹ ਚਲਾਵਾਂਗੇ ਪੰਦਰਾਂ ਵੀਹ ਮਿੰਟ ਦੇ ਵਿੱਚ।
ਜਪਜੀ ਵਰਗੇ ਰਤਨ ਲਿਆਇਆ ਲਾਹ ਬੇਈ ਵਿੱਚ ਗੋਤਾ।
ਉਸ ਤੋਂ ਬਾਅਦ ਸਨਮਾਨ ਸਾਰੇ ਸਕੂਲਾਂ ਨੂੰ ਔਰ ਜਿਹੜਾ ਬੈਂਡ ਆਦਰਸ਼ਪਾਲ ਬਜਾਲਾ ਨੇ ਖਾਸ ਤੌਰ ਤੇ ਇਸ ਸਮਾਗਮ ਦੇ ਲਈ ਕੀਤਾ ਹੈ, ਉਸ ਦਾ ਵੀ ਅਸੀਂ ਸਨਮਾਨ ਕਰਨਾ ਹੈ।
ਜਿਨ੍ਹਾਂ ਅੱਖਰਾਂ ਨਾਲ ਬਾਬਾ ਲਿਖਦਾ, ਉਹਨਾਂ ਦੇ ਨਾਲ ਪੋਤਾ। ਬੱਚਿਆਂ ਨੂੰ ਗੁਰਮੁਖੀ ਸਿਖਾਉਂਦੇ ਗੁਰੂ ਅੰਗਦ ਜੀ ਪਿਆਰੇ, ਸਾਰੇ ਅੱਖਰ ਸਾਉ ਸਿਰਕੇ ਉਹਨਾਂ ਨੇ ਸਵਾਰੇ। ਸਿੱਖੋ ਆਣ ਪੰਜਾਬੀ ਬੋਲੀ, ਘਰ ਘਰ ਦੇਣ ਨਿਯੋਤਾ।
ਵੱਖੋ ਵੱਖਰੇ ਸਕੂਲਾਂ, ਕਾਲਜਾਂ, ਪੋਲੀਟੈਕਨਿਕ, ਬੀਐਡ ਕਾਲਜ, ਰਾਮਗੜ੍ਹੀਆ ਪੋਲੀਟੈਕਨਿਕ, ਇਹਨਾਂ ਸਾਰੇ ਕਾਲਜਾਂ ਨੇ ਵੀ ਇਹਦੇ ਵਿੱਚ ਪਾਰਟੀਸਪੇਟ ਕੀਤਾ ਹੈ।
ਜਿਨ੍ਹਾਂ ਅੱਖਰਾਂ ਨਾਲ ਬਾਬਾ ਲਿਖਦਾ, ਉਹਨਾਂ ਦੇ ਨਾਲ ਪੋਤਾ। ਹੋਈ ਪ੍ਰਾਪਤੀ ਹੈ ਆਨੰਦ ਦੀ, ਸੁਣ ਤੂੰ ਮੇਰੀਏ ਮਾਏ, ਇਹ ਗੱਲ ਗੁਰੂ ਅਮਰਦਾਸ ਜੀ ਮੁਖੋਂ ਨੇ ਫਰਮਾਏ।
ਮੇਰੀ ਸਾਰੇ ਸੱਜਣਾਂ ਨੂੰ ਬੇਨਤੀ ਹੈ, ਜਿਹੜੇ ਵੀ ਅੱਜ ਦੇ ਇਸ ਸਮਾਗਮ ਦੇ ਵਿੱਚ ਆਏ ਨੇ, ਕਿ ਉਹ ਬਕਾਇਦਾ ਤੌਰ ਤੇ ਬੱਚਿਆਂ ਨੂੰ ਅਸ਼ੀਰਵਾਦ ਦੇਣ, ਤਾਂ ਕਿ ਪੰਜਾਬੀ ਬੋਲੀ ਦਾ ਮਾਣ ਵੱਧ ਸਕੇ।
ਸਾਡਾ ਪਿਆਰਾ ਦੋਹਤਾ, ਜਿਨ੍ਹਾਂ ਅੱਖਰਾਂ ਨਾਲ ਬਾਬਾ ਲਿਖਦਾ, ਉਹਨਾਂ ਦੇ ਨਾਲ ਪੋਤਾ। ਹਰ ਪਹਿਲੜੀ ਲਾਭ ਦੇ ਵਿੱਚੋਂ ਜਿਸ ਪਰਵਰਤੀ ਕਰਮ ਦਿੜਾਇਆ, ਗੁਰ ਉਹ ਗੁਰੂ ਰਾਮਦਾਸ ਹੈ ਸੱਚਾ, ਸੋਢੀ ਸੁਲਤਾਨ ਕਹਾਇਆ।
ਸਾਹਿਬ ਮਲਕੀਤ ਸਿੰਘ ਜੀ ਲਖੋਤਰਾ। ਬਹੁਤ ਸਤਿਕਾਰਯੋਗ।
ਪਤੀ ਪਤਨੀ ਦਾ ਬਣਿਆ ਰਿਸ਼ਤਾ, ਪਤੀ ਪਤਨੀ ਦਾ ਬਣਿਆ ਰਿਸ਼ਤਾ ਵਿੱਚ ਉਹ ਆਪ ਖਲੋਤਾ, ਜਿਨ੍ਹਾਂ ਅੱਖਰਾਂ ਨਾਲ ਬਾਬਾ ਲਿਖਦਾ, ਉਹਨਾਂ ਦੇ ਨਾਲ ਪੋਤਾ।
ਅੱਜ ਹੀ ਜਿਹੜਾ ਇੰਟਰਨੈਸ਼ਨਲ ਮਾਂ ਬੋਲੀ ਦਿਵਸ ਦੇ ਉਪਲਕਸ਼ ਦੇ ਵਿੱਚ ਪੰਜਾਬੀ ਕਲਾ ਔਰ ਅ, ਸਾਹਿਤ ਕੇਂਦਰ ਫਗਵਾੜਾ ਵੱਲੋਂ ਜਿਹੜੀ ਇਹ ਇੱਕ ਮਾਰਚ ਅ, ਕੱਢੀ ਜਾ ਰਹੀ ਹੈ ਵਿਦ ਅ ਮੈਸੇਜ ਕਿ ਅਸੀਂ ਜਿਹੜੀ ਆਪਣੀ ਮਾਂ ਬੋਲੀ ਨੂੰ ਜ਼ਿੰਦਾ ਰੱਖਣਾ ਹੈ। ਔਰ ਇਹ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ, ਕਿਉਂਕਿ ਹਿਸਟਰੀ ਜਾਣਦੀ ਹੈ ਕਿ ਜਿਹੜੀ ਕੌਮਾਂ ਆਪਦੀ ਮਾਂ ਬੋਲੀ ਮਾਂ ਬੋਲੀ ਭੁੱਲ ਜਾਂਦੀਆਂ ਨੇ, ਕੌਮਾਂ ਹੀ ਮੁੱਕ ਜਾਂਦੀਆਂ ਨੇ। ਤੇ ਇੱਕ ਬਹੁਤ ਵੱਡਾ ਇੰਡੀਕੇਟਰ ਹੈ ਕਿ ਅਗਰ ਕੋਈ ਕਮਿਊਨਿਟੀ ਖਤਮ ਹੋ ਰਹੀ ਹੈ ਤਾਂ ਉਹਦਾ ਇੱਕ ਇੰਡੀਕੇਟਰ ਉਹਦੀ ਜਿਹੜੀ ਮਦਰ ਟੰਗ ਹੈ, ਜੇ ਉਹ ਖਤਮ ਹੋ ਰਹੀ ਹੈ ਤਾਂ ਅ, ਉਹ ਕਮਿਊਨਿਟੀਜ਼ ਹੀ ਖਤਮ ਹੋ ਜਾਂਦੀਆਂ ਨੇ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇੱਕ ਹੰਭਲਾ ਮਾਰਨਾ ਪਏਗਾ ਆਪਦੀ ਮਾਂ ਬੋਲੀ ਵਾਸਤੇ, ਉਹਨੂੰ ਕਾਇਮ ਰੱਖਣੀ, ਉਹਨੂੰ ਜ਼ਿੰਦਾ ਰੱਖਣੀ, ਉਹਨੂੰ ਪ੍ਰਫੁੱਲਤ ਕਰਨ ਵਾਸਤੇ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਇਸ ਤਰੀਕੇ ਦੇ ਜਿਹੜੇ ਮਾਰਚਿਸ ਹੈ ਉਹਨਾਂ ਨੂੰ ਜੁਆਇਨ ਕੀਤਾ ਜਾਵੇ, ਅਸੀਂ ਮੈਸੇਜ ਸਪਰੈਡ ਕਰੀਏ, ਸਾਡੀ ਮਾਂ ਬੋਲੀ ਵਧੇ ਫੁੱਲੇ।
ਸਭ ਤੋਂ ਪਹਿਲਾਂ ਅੱਜ ਮੈਂ ਅੰਤਰਰਾਸ਼ਟਰੀ ਅ, ਬੋਲੀ ਦਿਵਸ ਤੇ ਪਹਿਲਾਂ ਮੈਂ ਸਮੂਹ ਫਗਵਾੜਾ ਨਿਵਾਸੀਆਂ ਨੂੰ ਤੇ ਪੂਰੀ ਦੁਨੀਆ ਵਸਦੇ ਹੋਏ ਹਰ ਇੱਕ ਪੰਜਾਬੀ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਅੱਜ ਮੈਂ ਜਿੱਥੇ ਫਗਵਾੜਾ ਵਿਖੇ ਪੰਜਾਬੀ ਕਲਾ ਕੇਂਦਰ ਤੇ ਸਾਹਿਤ ਕੇਂਦਰ ਵੱਲੋਂ ਅੱਜ ਇੱਕ ਅ, ਅ, ਪੰਜਾਬੀ ਚੇਤਨਾ ਮਾਰਚ ਇੱਥੇ ਕੱਢਿਆ ਗਿਆ ਪੂਰੇ ਫਗਵਾੜੇ 'ਚ, ਤੇ ਜਿੱਥੇ ਸਮੁੱਚੀ ਪ੍ਰਬੰਧਕ ਟੀਮ ਨੂੰ, ਕਿੰਨੜਾ ਜੀ ਨੂੰ, ਹਰੀਪਾਲ ਜੀ ਨੂੰ ਤੇ ਪੂਰੀ ਜਿਹੜੇ ਇਹਦੇ ਟੀਮ ਦੇ ਮੈਂਬਰ ਹੈਗੇ, ਸਾਰਿਆਂ ਨੂੰ ਵਧਾਈ ਦਿੰਦਾ। ਤੇ ਮੈਂ ਇਹ ਸਾਰਿਆਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਆਪਣੇ ਪੰਜਾਬੀ ਵਿਰਸੇ ਨਾਲ ਬਿਲ- ਅ, ਜੁੜੀਏ, ਕਿਉਂਕਿ ਸਾਡੀ ਜਿਹੜੀ ਪੰਜਾਬੀ ਮਾਂ ਬੋਲੀ ਆ, ਅੱਜ ਅੰਤਰਰਾਸ਼ਟਰੀ ਦਿਵਸ ਤੇ ਅੰਤਰਰਾਸ਼ਟਰੀ ਦਿਵਸ ਤੇ ਜਿੱਥੇ ਅੱਜ ਪੂਰੇ ਅ, ਪੂਰੀ ਦੁਨੀਆ 'ਚ ਇੱਥੇ ਇਸ ਨੂੰ ਮਨਾਇਆ ਜਾ ਰਿਹਾ, ਤੇ ਉੱਥੇ ਹੀ ਮੈਂ ਦੇਖਿਆ ਜਾਵੇ ਤਾਂ ਅਗਰ ਯੂ ਐਸ ਏ ਹੋਵੇ, ਚਾਹੇ ਕੈਨੇਡਾ ਹੋਵੇ, ਚਾਹੇ ਇੰਗਲੈਂਡ ਹੋਵੇ, ਉੱਥੇ ਪੰਜਾਬੀ ਭਾਸ਼ਾ ਨੂੰ ਦੂਜੀ ਦਰਜਾ ਦਾ ਭਾਸ਼ਾ ਦਾ ਦਰਜਾ ਦਿੱਤਾ ਗਿਆ ਵਾ।
ਭਾਸ਼ਾ ਦਿਨ ਹੈਗਾ
ਔਰ ਇਹਦੇ ਵਿੱਚ ਪੰਜਾਬੀ ਜਿਹੜੀ ਹੈਗੀ ਆ, ਉਹ ਮੁੱਖ ਭਾਸ਼ਾ, ਕਿਉਂਕਿ ਸਾਰੀ ਦੁਨੀਆ ਵਿੱਚ ਟੋਟਲ ਇਕਹੱਤਰ ਸੌ ਲੈਂਗੁਏਜ ਬੋਲੀ ਜਾਂਦੀ ਹੈਗੀ ਆ, ਜਿਨ੍ਹਾਂ ਵਿੱਚ ਪੰਜਾਬੀ ਭਾਸ਼ਾ ਦਸਵੇਂ ਨੰਬਰ ਤੇ ਹੈਗਾ। ਔਰ ਇਹ ਬਹੁਤ ਫਖਰ ਦੀ ਗੱਲ ਹੈਗੀ ਆ, ਘੱਟੋ ਘੱਟ ਪੰਦਰਾਂ ਕਰੋੜ ਜਿਹੜੇ ਹੈਗੇ ਆ ਦੁਨੀਆ ਵਿੱਚ ਬਸ ਲੋਕ ਹੈਗੇ ਆ, ਉਹ ਪੰਜਾਬੀ ਭਾਸ਼ਾ ਬੋਲਦੇ ਆ। ਸੋ ਇਸ ਸ਼ੁਭ ਮੌਕੇ ਤੇ ਮੈਂ ਪੰਜਾਬੀ ਬੋਲਣ ਵਾਲਿਆਂ ਨੂੰ ਬਹੁਤ ਵਧਾਈ ਦਿੰਦਾ ਹੈਗਾ ਆ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹੈਗਾ ਕਿ ਸਾਡੀ ਜੇ ਪੰਜਾਬੀ ਭਾਸ਼ਾ ਆ, ਦਿਨ ਦੁਗਣੀ ਅ, ਰਾਤ ਚੌਗੁਣੀ ਤਰੱਕੀ ਕਰੇ।
ਮਾਂ ਬੋਲੀ ਦਿਵਸ ਦਾ ਜਿਹੜਾ ਦਿਨ ਵਾ ਅੰਤਰਰਾਸ਼ਟਰੀ, ਇਹ ਮੈਂ ਸਾਰੇ ਪੰਜਾਬੀਆਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਜਿਹੜੇ ਆ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਤੇ ਅੱਜ ਜਿਹੜਾ ਪੰਜਾਬ ਫਗਵਾੜੇ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ ਪੰਜਾਬੀ ਕਲਾ ਤੇ ਸਾਹਿਤਿਆ ਕੇਂਦਰ ਵੱਲੋਂ, ਇਹ ਸਾਡੇ ਰਿੰਪੀ ਭਾਜੀ ਪਲਾਈ ਸਾਹਿਬ ਆ, ਇਹਨਾਂ ਨੇ ਜਿਹੜੇ ਇਹਨਾਂ ਦੀ ਸਮੁੱਚੀ ਟੀਮ ਬਹੁਤ ਜੋਰ ਸ਼ੋਰ ਨਾਲ ਇੱਥੇ ਪੰਜਾਬੀ ਦਿਵਸ ਜਿਹੜਾ ਮਾਂ ਬੋਲੀ ਦਾ ਮਨਾ ਰਹੇ ਆ। ਇਹ ਜਿਹੜੀ ਬੋਲੀ ਆ, ਪੀਰਾਂ ਪੈਗੰਬਰਾਂ ਦੀ, ਸਤਿਗੁਰਾਂ ਦੀ, ਸਾਹਿਤਕਾਰਾਂ ਦੀ ਬੋਲੀ ਆ। ਮੈਂ ਸਾਰਿਆਂ ਨੂੰ ਇਹਦਾ ਫਿਰ ਬਹੁਤ ਬਹੁਤ ਵਧਾਈ ਦਿੰਦਾ ਵਾਂ।
Arya Model Senior Secondary School, running under the motivational leadership of Shri K K Sadana and the Dynamic Management Committee, located in the heart of Phagwara, serving humanity since nineteen sixty-five, affiliated to P S E B for Science, Commerce and Humanities, with the vision to empower students with the skill and qualities of leadership, students securing top position in tenth and plus two board exams, highly qualified national and state awarded teachers, high-tech modern science lab, computer lab, home science lab, and Tata Class Edge smart classes. A modern approach to learning, co-curricular activities, holistic growth for students, winner of various inter-school competitions, special stress on imbibing moral values, special financial aid for needy and deserving students. Transfer facility available. Admissions are open for the session twenty twenty-five twenty-six. Contact immediately at eight zero five four three five nine three two two.